ਰੁਪਏ ਦਾ ਹੋਵੇਗਾ। ਆ ਵੀ ਫਾਈਨਲ ਮੈਚ ਸ਼ੁਰੂ ਕਰੀਏ ਅੱਜ ਦੇ ਇਸ KABADDI ਕੱਪ ਦਾ ਕਿ ਆ ਗਈਆਂ ਨੇ ਟੀਮਾਂ ਯਾਰੋ ਖਿੱਚ ਕੇ ਤਿਆਰੀਆਂ, ਮਿਹਨਤਾਂ ਦੇ ਨਾਲ ਕਿੰਜ ਬਾਡੀਆਂ ਸ਼ਿੰਗਾਰੀਆਂ। ਲੱਗਣਾ ਮੈਦਾਨ ਵਿੱਚ ਜ਼ੋਰ ਚੋਟੀ ਅੱਡੀ ਦਾ, ਕਿ ਕੌਡੀ ਤੋਂ ਹੀਰਾ ਬਣਦੇ ਜਿਹਨੂੰ ਲੱਗ ਜੇ ਇਸ਼ਕ KABADDI ਦਾ। ਆਓ KABADDI ਦਾ ਜਨੂਨ ਲੋਕਾਂ ਦੇ ਸਿਰ ਚੜ੍ਹ ਬੋਲਦਾ ਹੈ। ਅੱਜ ਰੂਪਨਗਰ ਡਿਸਟ੍ਰਿਕਟ ਹੈ ਚੈੜੀਆਂ ਪਿੰਡ ਮੇਰੇ ਮਿੱਤਰੋ, ਬੜੇ ਮਾਣ ਦੇ ਨਾਲ ਅੱਜ ਫੋੜ ਦੇਣ ਜਾ ਰਿਹਾ ਹੈ ਸਾਰੇ ਨਗਰ ਦਾ, ਸਾਰੇ ਐਨ ਆਰ I ਭਰਾਵਾਂ ਦਾ, ਗ੍ਰਾਮ ਪੰਚਾਇਤ ਦਾ, ਨਗਰ ਨਿਵਾਸੀਆਂ ਦਾ ਔਰ ਸਾਡੀ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹੈਲੋ। ਤੇ ਜੱਗੂ ਦੇ ਦੋ ਜੱਫੇ ਇਕਵੰਜਾ ਸੌ ਦੇ। ਸਾਡਾ ਬਾਈ ਗੌਰਵ ਚੈੜੀਆਂ ਤੇ ਬਾਈ ਬਹਾਦਰ ਅਮਰੀਕਾ, ਬਾਈ ਗੁਰਿੰਦਰ ਅਮਰੀਕਾ ਤੇ ਬਾਈ ਦੀਪ ਕੈਨੇਡਾ, ਬਾਈ ਦਰਸ਼ਨ ਗ੍ਰੀਸ ਤੇ ਬਾਈ ਦਿਨੇਸ਼, ਸਾਡੇ ਭਰਾ, ਇਹਨਾਂ ਵੱਲੋਂ ਮੇਰੇ ਵੀਰੋ ਜੱਗੂ ਦੇ ਦੋ ਜੱਫੇ ਇਕਵੰਜਾ ਸੌ ਦੇ ਹੋਣਗੇ।
ਜੱਗੂਆ ਇੱਕ ਜੱਫਾ ਆ ਪੰਜਾਹ ਯੂਰੋ ਦਾ ਹੋਣਾ ਹੈ ਕਾਲੇ ਇਟਲੀ ਵੱਲੋਂ। ਬਹੁਤ ਬਹੁਤ ਧੰਨਵਾਦ ਰਣਜੀਤ ਸੋਤਾ ਜੀ ਔਰ ਪਰਮਿੰਦਰ ਸਿੰਘ ਡੂਮਸ਼ੇੜੀ ਵੱਲੋਂ ਹਰ ਇੱਕ ਜੱਫਾ ਪੰਜ ਸੌ ਦਾ ਹੈ।
ਹਾਂ, ਇੱਕ ਮਿੰਟ ਜੀ, ਇੱਕ ਮਿੰਟ ਬੇਨਤੀ ਹੈ, ਇੱਕ ਮਿੰਟ ਬੇਨਤੀ ਹੈ। ਪੈਸੇ ਇੱਥੇ ਕਮੇਟੀ ਕੋਲੇ, ਸਹੀ ਗੱਲ ਆ, ਜਮ੍ਹਾਂ ਕਰਾ ਦਿਓ ਜਿਨ੍ਹਾਂ ਨੇ ਲਾਇਆ। ਖਿਡਾਰੀਆਂ ਵੱਲੋਂ ਬੇਨਤੀ ਹੈ, ਚਾਹੇ ਹੁਕਮ ਮੰਨ ਲਓ, ਤੁਸੀਂ ਫੜੀ ਜਾਓ, ਇੱਕ ਜਣਾ ਪੈਸੇ ਫੜੀ ਜਾਓ ਵੀਰੇ। ਬਾਅਦ ਦੇ ਵਿੱਚ ਉਹੀ ਗੱਲ ਆ, ਸਹੀ ਗੱਲ ਆ। ਸਾਡਾ ਜਸਕੀਰਤ ਅਮਰੀਕਾ ਵਾਲਾ, ਦਵਿੰਦਰ ਸਿੰਘ ਜੀ ਸਰਪੰਚ ਉਹਨਾਂ ਦਾ, ਚੈੜੀਆਂ ਵਾਲਾਂ ਦਾ ਆ ਬੇਟਾ ਜੱਗੂ ਦੇ ਹਰ ਇੱਕ ਜੱਫੇ ਤੇ ਪੰਜ ਸੌ ਰੁਪਇਆ ਹੋਣਾ। ਸਾਡੇ ਮਾਲ ਬ੍ਰਦਰ ਐਂਡ ਸੰਜ ਮਾਨ ਖੇੜੀ ਵਾਲੇ, ਇਹਨਾਂ ਭਰਾਵਾਂ ਵੱਲੋਂ।
ਲਵੀ ਪਹਿਲਾਂ ਪੈਸੇ ਆਉਣਗੇ ਫੇਰ ਬੋਲੇ ਜਾਣਗੇ।
ਅਰਪਿੰਦਰ ਦੇ
ਜਿਹਦੀ ਵੀ ਮਾਇਆ ਲੱਗਣੀ ਆ ਪਹਿਲਾਂ ਪੈਸੇ ਦਿਓ ਫੇਰ ਮਾਇਆ ਬੋਲੀ ਜਾਊ, ਨਹੀਂ ਕੋਈ ਵੀ ਪੈਸੇ ਨਾ ਬੁਲਾਵੇ ਕਿਰਪਾ ਕਰਕੇ।
ਢੋਲਾ ਸਾਈਡ ਤੇ ਹੋ ਜੋ, ਬੇਨਤੀ ਆ ਭਰਾ ਬਣ ਕੇ ਯਾਰ
ਮੈਚ ਸ਼ੁਰੂ ਕਰੋ ਜਰਾ, ਮੈਚ ਦੇਖ ਲੈਣ ਦਿਓ ਲੋਕਾਂ ਨੂੰ। ਆਪਾਂ KABADDI ਦਿਖਾਉਣੀ ਆ, ਰੌਲਾ ਨਹੀਂ ਪਾਉਣਾ, ਗਾਹ ਨਹੀਂ ਪਾਉਣਾ।
ਸਾਈਡ।
ਆਓ ਫਾਲਤੂ ਬੰਦੇ ਕਿਰਪਾ ਕਰਕੇ ਗਰਾਊਂਡ ਤੋਂ ਬਾਹਰ ਆ ਜਾਣ, ਜਿੰਨੇ ਵੀ ਵਾਧੂ ਵੀਰ ਹੈ ਯਾਰ। ਕੱਲੇ ਮਾਇਆ ਨਹੀਂ ਲਾਉਣੀ, ਐਡਾ ਵੱਡਾ ਮੈਚ ਹੈ ਯਾਰ।
ਸਾਡੇ ਗੌਰਵ, ਹੈਲੋ, ਸਾਡੇ ਗੌਰਵ ਚੈੜੀਆਂ, ਢੋਲਾ ਯੂ ਐਸ ਏ ਤੇ ਸਾਡਾ ਬਹਾਦਰ U S A, Gurinder U S A ਮੁਕਾਬਲਾ। ਮਹਲ ਬ੍ਰਦਰ ਸਾਡੇ ਅਰਪਿੰਦਰ ਦੋਦੇ ਤੇ ਗਿਆਰਾਂ ਸੌ ਰੁਪਈਆ ਤੇ ਜੱਗੂ ਤੇ ਜੱਫੇ ਤੇ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਸੰਧੂ ਭਰਾਵਾਂ ਨੂੰ ਸਾਡੇ ਜਸਕੀਰਤ ਅਮਰੀਕਾ ਤੇ ਦਵਿੰਦਰ ਵੀਰੇ ਇਕੱਤੀ ਸੌ।
ਲਵੀਰ ਜੱਗੂ।
ਹੈਲੋ ਯਾਰ, ਬੇਨਤੀ, ਇੱਕ ਮਿੰਟ ਮੈਚ ਬੰਦ ਕਰ ਦਿਓ ਭਾਈ ਬਣ ਕੇ।
ਹਾਂਜੀ, ਆ ਜੱਗੂ ਪੰਜਾਹ ਯੂਰੋ ਫੜ ਲੈ ਨੌਜਵਾਨ, ਕਾੜੇ ਇਟਲੀ ਵੱਲੋਂ ਤੇਰੇ ਪਹਿਲੇ ਜੱਫੇ ਲਈ ਪੰਜਾਹ ਯੂਰੋ ਆ ਪੌਦੇ ਕੀਤੇ ਗਏ ਆ।
ਆ
ਬਹੁਤ ਬਹੁਤ ਧੰਨਵਾਦ।
ਆ ਜੱਗੂ ਨੇ ਜੱਗੂ ਨੇ ਫੋੜ ਵਾਲਾ ਜੱਫਾ ਲਾਤਾ ਪਹਿਲਾਂ, ਇਕੱਤੀ ਸੌ ਰੁਪਇਆ ਸਾਡੇ ਭਰਾਵਾਂ ਨੇ ਦੇ ਦਿੱਤਾ। ਕਰਨਵਾਲ ਇੰਗਲੈਂਡ ਪਿੰਦਾ ਟਰੀ, ਠੀਕ ਹੈ ਜੀ। ਅਰਵਿੰਦਰ ਦੋਦਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਰਵਿੰਦਰਾ ਤੇਰੇ ਤੇ ਪੰਜ ਸੌ ਰੁਪਇਆ ਜਸਕੀਰਤ ਯੂ ਐਸ ਏ ਆ ਦਵਿੰਦਰ ਸਰਪੰਚ ਚੈੜੀਆਂ ਮਾਲ ਬ੍ਰਦਰ ਐਂਡ ਸੰਜ ਮਾਨ ਖੇੜੀ ਵਾਲਿਆਂ ਦਾ ਪੰਜ ਸੌ ਰੁਪਇਆ ਪਾਈ ਹੋਈ KABADDI ਦੇ ਬਿੱਲਾ। ਆਓ ਵੇਖਾਂਗੇ ਮੁਕਾਬਲਾ ਮੁਕਾਬਲਾ ਮੁਕਾਬਲਾ, ਬੱਲੇ ਬੱਲੇ ਹੋ ਗਈ ਮਿੱਤਰੋ। ਆਓ ਖੜਕਾ ਦੜਕਾ ਦੋਦੇ ਵਾਲਾ ਰੁਪਿੰਦਰ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਕੌਡੀ ਦੁੱਲੇ ਦੀ ਪੈ ਗਈ ਸਵਰਨਿਆ ਛੇੜ ਕਹਾਣੀ।
ਆਓ ਕਹਿੰਦੇ ਮਾਮੋਪੁਰ ਦੀ ਧਰਤੀ ਦਾ ਦੁੱਲਾ ਮੇਰੇ ਵੀਰੋ, ਅੱਜ ਜਦੋਂ ਚੈੜੀਆਂ ਦਾ ਮੈਚ ਖੇਡਿਆ ਗਿਆ, ਆਏ ਨੇ ਤੇ ਸੁੱਖੇ ਨੇ ਮੇਰੇ ਵੀਰੋ ਐਨ ਟੌਪ ਦੀਆਂ ਕਬੱਡੀਆਂ ਪਾਈਆਂ ਔਰ ਟੀਮ ਨੂੰ ਫਾਈਨਲ 'ਚ ਲੈ ਕੇ ਪੁੱਜਿਆ ਨਵੇਂ ਮੁੰਡੇ। ਹੋ ਕਦੇ ਸਿਰਾ ਕੀਤਾ ਬਾਓ ਦੁੱਲਿਆ ਨਹੀਂ ਰੀਸੈ ਮਾਮੋਪੁਰੀਆ ਦੁੱਲਾ ਮੇਰੇ ਵੀਰੋ, ਆਹ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਵਾਸਤੇ ਕਰਦਾ ਹੋਇਆ। ਔਰ ਅਗਲੀ ਰੇਡ ਪਾਉਣ ਦੇ ਲਈ ਗੋਰਾ ਰਸਾਲੂ ਦੀ ਧਰਤੀ ਦਾ ਮੇਰੇ ਵੀਰੋ, ਆਓ ਸਾਹਮਣੇ ਅੱਗੇ ਵੱਲ ਵਾਧਾ ਹੋਇਆ।
ਸਾਹਮਣੇ ਗੋਰਾ ਕਹਿੰਦੇ ਰਸਾਲੂ ਵਾਲਾ ਅੱਗੇ ਵੱਲ ਵੱਧ ਚੁੱਕਿਆ, ਉਰਲੇ ਪਾਸੇ ਬਿੱਲੇ ਵਰਗੇ ਖੜੇ ਆ ਚਾਰ ਬੱਬਰ ਸ਼ੇਰ ਬਨੂੜ ਵਾਲੇ, ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਸਮਾਂ ਦੱਸੂਗਾ। ਉਹ ਖੜਕਾ ਦੜਕਾ ਪਰ ਡੈਨੀ ਦਰਬੇ ਵਾਲਾ ਕਹਿੰਦਾ ਕਿ ਨੰਬਰ ਆ ਰੇਡਰ ਦਾ ਗੋਰੇ ਦੇ ਕਬਜ਼ੇ ਦੇ ਵਿੱਚ ਹੈ। ਜੱਗੂਆ ਤੇਰੇ ਜੱਫੇ ਤੇ ਵੀ ਹਰ ਇੱਕ ਦੇ ਸਾਡੇ ਸਤਿਕਾਰਯੋਗ ਸਾਡੇ ਮਾਨਯੋਗ ਮੇਰੇ ਵੀਰੋ, ਆਓ ਕਹਿੰਦੇ ਮਾਲ ਬ੍ਰਦਰਜ਼ ਐਂਡ ਸੰਜ ਮਾਨ ਖੇੜੀ ਵਾਲੇ ਬਾਈ ਜਸਕੀਰਤ ਯੂ ਐਸ ਏ, ਬਾਈ ਦਵਿੰਦਰ ਸਰਪੰਚ ਚੈੜੀਆਂ, ਉਹਨਾਂ ਵੱਲੋਂ ਤੇਰੇ ਜੱਫੇ ਦਾ ਪੰਜ ਸੌ ਰੁਪਇਆ ਹਰ ਇੱਕ ਦਾ। ਕੌਡੀ ਪੈ ਗਈ ਸਵਰਨਿਆ ਛੇੜ ਕਹਾਣੀ। ਆਓ ਕਹਿੰਦੇ ਸੁੱਖਾ ਕਰਨ ਮਾਲ ਜਿਹੜੇ ਬਾਦੂ ਨੇ ਬਹਿ ਜਾਓ ਜਾਂ ਹੱਥ ਬੰਨ ਕੇ। ਜੱਗੂ ਨੇ ਇੱਕ ਜੱਫਾ ਲਾਤਾ, ਜੱਗੂ ਦੇ ਦੋ ਜੱਫਿਆਂ ਤੇ ਬਾਈ ਗੁਰਿੰਦਰ U S A, by Bahadur America, by Dhola U S A, by Gaurav Chairian, Pradeep Canada, by Darshan Greece ਤੇ ਬਾਈ ਦਿਨੇਸ਼ ਰਾਮ ਵੱਲੋਂ ਆਓ ਕਹਿੰਦੇ ਦੋ ਜੱਫਿਆਂ ਦਾ ਇਕਵੰਜਾ ਸੌ ਆਇਆ ਜੱਗੂਆ। ਸਾਹਮਣੇ KABADDI ਪਾਉਣ ਦੇ ਲਈ ਦੁੱਲਾ ਅੱਗੇ
ਉਧਰ ਹਾਕਮ ਵਾਲੀਏ ਜੱਗੂ ਦੇ ਤਿੰਨ ਜੱਫੇ, ਸੁਖਪ੍ਰੀਤ ਸਰਾਂ ਮੇਰੇ ਵੀਰੋ ਸਾਡਾ ਵੀਰ ਹਰੀਗੜ੍ਹ ਵਾਲਾ ਦਾ ਵੱਲੋਂ ਇੱਕੀ ਸੌ ਤਿੰਨ ਜੱਫਿਆਂ ਦਾ ਦਿੱਤਾ ਜਾਊ। ਲੋ ਪਹਿਲਾ ਜੱਫਾ ਇੱਕੀ ਸੌ ਦਾ ਲੱਗੂ ਕਿ ਨਹੀਂ?
ਤੇ ਆਓ ਕਹਿੰਦੇ ਆਓ ਕਹਿੰਦੇ ਆਓ ਕਹਿੰਦੇ ਜੱਗੂ ਹਾਕਮ ਵਾਲੀਆ ਫੋਰ ਟਰੈਕਟਰ ਨੂੰ ਚਿੰਬੜਿਆ ਹੋਇਆ, ਉਹ ਫੋਰ ਟਰੈਕਟਰ ਨੂੰ ਚਿੰਬੜਿਆ ਹੋਇਆ, ਪਰ ਦੂਜੇ ਪਾਸੇ ਦੁੱਲਾ ਦਬਦਾ ਕਿੱਥੇ ਹੈ? ਨੰਬਰ ਦੁੱਲੇ ਦੇ ਕਬਜ਼ੇ ਦੇ ਵਿੱਚ ਹੈ।
ਕਰਨਮਾਲ ਕੈਨੇਡਾ ਪਿੰਦਾ ਇਟਲੀ ਵੱਲੋਂ ਬਨੂੜ ਵਾਲਾ ਜੇ ਕੋਈ ਜਾਫੀ ਜੱਫਾ ਲਾਊਗਾ ਤਾਂ ਇੱਕੀ ਸੌ ਰੁਪਏ ਦੇ ਮਾਣ ਹੋਣਗੇ। ਸਾਹਮਣੇ ਗੋਰਾ ਰਸਾਲੂ ਵਾਲਾ KABADDI ਪਾਉਣ ਦੇ ਲਈ ਤੇ ਦੁੱਲੇ ਦੀਆਂ ਤਿੰਨ ਕਬੱਡੀਆਂ ਤੇ ਕਿਆ ਦੁੱਲੇ ਦੀਆਂ ਤਿੰਨ ਕਬੱਡੀਆਂ ਦੁੱਲੇ ਦੀਆਂ ਤਿੰਨ ਕਬੱਡੀਆਂ ਤੇ ਗਿਆਰਾਂ ਸੌ ਰੁਪਇਆ ਜਸਕੀਰਤ ਯੂ ਐਸ ਏ, ਜੋ ਸੁਪੁੱਤਰ ਨੇ ਦਵਿੰਦਰ ਸਿੰਘ ਜੀ ਸਰਪੰਚ ਚੈੜੀਆਂ, ਮਾਲ ਬ੍ਰਦਰ ਐਂਡ ਸੰਜ ਮਾਨ ਖੇੜੀ ਵਾਲਿਆਂ ਵੱਲੋਂ ਦੁੱਲੇ ਦੀਆਂ ਤਿੰਨ ਕਬੱਡੀਆਂ ਇੱਕੀ ਸੌ ਦੀਆਂ ਹੋ ਗਈਆਂ। ਛੇੜ ਕਹਾਣੀ ਸਵਰਨਿਆ।
ਲਓ ਸਾਹਮਣੇ ਸੁੱਖਾ ਮੇਰੇ ਵੀ ਉਸ ਸਮੇਂ ਬਨੂੜ ਵਾਲਾ KABADDI ਪਾਉਣ ਦੇ ਲਈ ਵਧਿਆ ਔਰ ਆਪਣੀ ਟੀਮ ਦੇ ਲਈ ਸ਼ਾਨਦਾਰ ਨੰਬਰ ਦਾ ਵਾਧਾ ਕਰਦਾ ਹੋਇਆ। ਰੁਪਿੰਦਰ ਤੋਤੇ ਦੀਆਂ ਤਿੰਨ ਕਬੱਡੀਆਂ ਸੁਖਪ੍ਰੀਤ ਸਿੰਘ ਹਰੀਗੜ੍ਹ ਵੱਲੋਂ ਇੱਕੀ ਸੌ ਦੀਆਂ ਪੈਣਗੀਆਂ ਮੇਰੇ ਮਿੱਤਰੋ, ਔਰ ਇੱਕੀ ਸੌ ਦਾ ਇੱਕ ਜਫਾ ਜਿਹੜਾ ਵੀ ਲਾ ਗਿਆ ਇਕੱਤੀ ਸੌ ਦਾ ਇੱਕ ਜਫਾ ਹੋਵੇਗਾ।
ਤੇ ਮਨਦੀਪ
ਲਓ ਸਾਹਮਣੇ ਪਈ ਹੋਈ ਰੇਡ।
ਤੇ ਮਨਦੀਪ ਇਟਲੀ ਵੱਲੋਂ ਜਿਹੜਾ ਕੋਈ ਸੁੱਖੇ ਨੂੰ ਜੱਫਾ ਲਾ ਗਿਆ ਹਜ਼ਾਰ ਰੁਪਈਆ ਹੋਣਾ। ਲੈ ਵੀ ਮਨਦੀਪ ਇਟਲੀ ਵੱਲੋਂ ਜੱਗੂ ਦੇ ਦੋ ਜੱਫੇ, ਇੱਕ ਹੋ ਗਿਆ, ਇੱਕ ਰਹਿੰਦਾ, ਇੱਕ ਹਜ਼ਾਰ ਹੈ। ਇਕਵੰਜਾ ਸੌ ਦੂਜੇ ਭਰਾਵਾਂ ਦਾ। ਹੁਣ ਵੇਖਾਂਗੇ ਮੇਰੇ ਵੀਰੋ KABADDI ਪਾਉਣ ਦੇ ਲਈ ਦੁੱਲਾ ਅੱਗੇ ਵੱਲ ਵਾਧਾ ਹੋਇਆ। ਜੱਗੂਆ ਇਕਵੰਜਾ ਸੌ ਤੇ ਇੱਕ ਹਜ਼ਾਰ ਇਕਾਹਠ ਸੌ ਤੇ ਫੋਰ ਟਰੈਕਟਰ। ਉਹ ਇੱਕ ਪਾਸੇ ਬਿੱਲਾ ਖੁੱਡਾ ਵਾਲੀ ਸ਼ੇਰ ਦੀ ਧਰਤੀ ਦਾ, ਪਰ ਦੂਜੇ ਪਾਸੇ ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਆ ਦੁੱਲਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ ਸਵਰਨਿਆ ਸ਼ੇਰ ਕਹਾਣੀ।
ਲਓ ਸਾਹਮਣੇ ਮੇਰੇ ਵੀ ਉਸ ਸਮੇਂ ਰਸਾਲੂ ਦੀ ਧਰਤੀ ਦਾ ਗੋਰਾ ਰੇਡ ਪਾਉਣ ਦੇ ਲਈ ਖੇਡ ਮੈਦਾਨ 'ਚ ਵਾਧਾ ਹੋਇਆ। ਫੋਰਡ ਟਰੈਕਟਰ ਦਾ ਮੇਰੇ ਵੀਰੋ ਆਓ ਸੁਪਰ ਫਾਈਨਲ ਚੈੜੀਆਂ ਦੀ ਧਰਤੀ ਤੇ ਖੇਡਿਆ ਜਾ ਰਿਹਾ ਹੈ। ਚਾਰ ਜਾਫੀ ਇੱਕ ਬੰਨੇ ਬਨੂੜ ਬੜਾ ਬਿੱਲਾ, ਆਹ ਮੁੰਡਾ ਵੀ ਬਹੁਤ ਤੇਜ਼ ਪਕੜ ਦੇਖੋ। ਆਓ ਕਿਤੇ ਬੱਗੀ ਤਿੱਤਰੀ ਕਮਾਦੋਂ ਨਿਕਲੀ, ਉੜਦੀ ਨੂੰ ਬਾਜ ਪੈ ਗਿਆ, ਪਰ ਨੰਬਰ ਰਸਾਲੂ ਵਾਲਾ ਲੈ ਗਿਆ ਨੰਬਰ, ਔਰ ਰਸਾਲੂ ਵਾਲਾ ਲੈ ਗਿਆ।
ਤੇ ਆਹ ਦੁੱਲੇ ਦੀ ਆਹ ਦੁੱਲੇ ਦੀਆਂ ਕੌਡੀਆਂ ਸ਼ੁਰੂ ਹੋਈਆਂ ਨੇ ਹੁਣ, ਜਿਹੜੀਆਂ ਆਹ ਦੁੱਲੇ ਦੀਆਂ ਕੌਡੀਆਂ ਸ਼ੁਰੂ ਹੋਈਆਂ ਨੇ, ਤਿੰਨ ਕਬੱਡੀਆਂ ਤੇ ਲੱਗਿਆ।
ਚਲੋ ਗੱਭਰੂ,
ਸਾਹਮਣੇ ਦੁੱਲਾ ਹਾਕਮ ਵਾਲੀਆ ਜੱਗੂ ਮੁੰਡੇ ਵੱਲ ਟੇਢਾ ਟੇਢਾ ਵੇਖਦਾ ਤੇ ਪਾਈ ਹੋਈ ਤਾਂ ਮੇਰੇ ਵੀਰੋ ਹਾਕਮ ਵਾਲੀਆ ਇੱਕ ਪਾਸੇ ਕਹਿੰਦੇ ਤੁਹਾਡੇ ਸਾਹਮਣੇ ਸੁੱਖਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਮਨੀ ਧਨੌਰੀ ਵਾਲਾ ਟਰਾਈ ਕਰ ਰਿਹਾ, ਆਹ ਸੁੱਖਾ ਕਿੱਥੇ ਦਬਦਾ। ਇੱਕ ਪਾਸੇ ਧਨੌਰੀ ਵਾਲਾ ਹਾਕਮ ਵਾਲੀਏ ਜੱਗੂ ਦੇ ਬਰਾਬਰ ਫੋਰ ਟਰੈਕਟਰ ਤੇ ਬਹਿ ਗਿਆ। ਓਏ ਹਾਕਮਪੁਰੀਏ ਜੱਗੂ ਦੇ ਬਰਾਬਰ ਫੋਰ ਟਰੈਕਟਰ ਤੇ ਬਹਿ ਗਿਆ। ਉਹ ਦੂਜੇ ਪਾਸੇ ਸੁੱਖਾ, ਇੱਕ ਪਾਸੇ ਮਨੀ, ਉਹ ਦੂਜੇ ਪਾਸੇ ਸੁੱਖਾ, ਇੱਕ ਪਾਸੇ ਮਨੀ ਧਨੌਰੀ ਵਾਲਾ। ਉਹ ਜੱਫਾ ਠੋਕ ਗਿਆ ਤੇ ਜੱਗੂ ਦੇ ਬਰਾਬਰ ਫੋੜ ਦੀ ਸੀਟ ਤੇ ਜਾ ਬੈਠਿਆ।
ਆਓ ਕਿਤੇ ਫੋੜ ਦੀ ਸੀਟ ਤੇ ਬਰਾਬਰ ਬੈਠ ਗਿਆ ਸੁਖਪ੍ਰੀਤ ਹਰੀਗੜ੍ਹ।
ਸ਼ੇਰ ਕਹਾਣੀ।
ਨਾਲ ਬਿੰਦਰ ਸਾਡਾ ਵੀਰ ਗੋਰਾ ਬਾਈ, ਦੁੱਲਾ ਬਾਈ, ਉਹਨਾਂ ਵੱਲੋਂ ਇੱਕ ਹਜ਼ਾਰ ਰਸਾਲੂ ਵਾਲੇ ਗੋਰੇ ਲਈ ਪੋਦਾ ਕੀਤਾ ਗਿਆ ਔਰ ਰੁਪਿੰਦਰ ਦੋਦੇ ਦੀਆਂ ਤਿੰਨ ਕਬੱਡੀਆਂ ਇੱਕੀ ਸੌ ਦੀਆਂ।
ਸਾਡੇ
ਆਹ ਦੂਜੀ KABADDI ਮੇਰੇ ਮਿੱਤਰੋ ਖੇਡ ਮੈਦਾਨ 'ਚ ਰੁਪਿੰਦਰ ਦੋਦੇ ਵਾਲਾ ਪਾਉਂਦਾ ਹੋਇਆ।
ਤੇ ਗਰਮੀ ਤੇ ਗੁਰਮੀਤ ਯੂ ਐਸ ਏ ਵੱਲੋਂ ਰੁਪਿੰਦਰ ਇੱਕ ਕੌਡੀ ਰਹਿੰਦੀ ਹੈ ਇੱਕ ਹਜ਼ਾਰ ਦੀ ਤੇਰੀ, ਅਗਲੀ ਕੌਡੀ ਦੇ ਇੱਕ ਹਜ਼ਾਰ ਤੈਨੂੰ ਫੜਾ ਦਿੱਤਾ ਜਾਣਾ ਹੈ। ਸਾਹਮਣੇ ਦੁੱਲਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਦੁੱਲਿਆ। ਹੁਣ ਆਹ ਕੌਡੀਆਂ ਤੇਰੀਆਂ ਤਿੰਨ ਨੇ ਜਿਹੜੀਆਂ ਇੱਕੀ ਸੌ ਦੀਆਂ ਨੇ ਇਟਲੀ ਵਾਲੇ ਭਰਾਵਾਂ ਵੱਲੋਂ ਸਾਡੇ ਸਰਪੰਚ ਸਾਹਿਬ ਨੇ ਐਲਾਨ ਕਰਵਾਇਆ। ਸਾਡੇ ਸਤਿਕਾਰਯੋਗ ਦਵਿੰਦਰ ਸਿੰਘ ਸਰਪੰਚ ਚੈੜੀਆਂ, ਮਾਲ ਬ੍ਰਦਰ ਐਂਡ ਸੰਸ ਮਾਨ ਖੇੜੀ। ਉਹ ਵੇਖਾਂਗੇ ਮੁਕਾਬਲਾ ਸਖਤ ਹੈ, ਇੱਕ ਪਾਸੇ ਹਾਕਮ ਵਾਲੀਆ ਪਰ ਦੂਜੇ ਪਾਸੇ ਦੁੱਲਾ ਪੱਬਾਂ ਤੇ ਨੱਚਦਾ ਹੀ ਆਉਂਦਾ ਹੈ। ਲੈ ਵੀ ਖੇਡ ਕਹਾਣੀ ਰੁਪਿੰਦਰ ਦੀ ਕੌਡੀ, ਇਧਰੋਂ ਹਜ਼ਾਰ ਦੀ ਅਮਰੀਕਾ ਵਾਲਿਆਂ ਦੀ ਤੇ ਉਧਰੋਂ ਕਿੰਨੇ ਦੀ ਸਵਾਲਿਆ।
ਇਧਰ ਸੁਖਪ੍ਰੀਤ ਅਲੀਗੜ੍ਹ, ਬਿੰਦਰ ਸੰਗਤਪੁਰਾ, ਗੋਰਾ ਸਾਡਾ ਵੀਰ ਨਾਲ ਦੁੱਲਾ, ਉਹਨਾਂ ਵੱਲੋਂ ਇੱਕੀ ਸੌ ਦੀ ਤੀਜੀ KABADDI ਦੋਦੇ ਵਾਲਾ ਰੁਪਿੰਦਰ ਮੇਰੇ ਵੀਰੋ। ਉਹ KABADDI ਦਾ ਟਾਰਨੇਡੋ ਅੱਜ ਚੈੜੀਆਂ ਦੇ ਫੋੜਾਂ ਤੇ ਕਬੱਡੀਆਂ ਪਾਉਂਦਾ ਮੇਰੇ ਮਿੱਤਰੋ। ਉਧਰ ਸਾਡਾ ਵੀਰ ਪਰਮਿੰਦਰ ਪਹਿਲਵਾਨ ਡੋਮ ਛੜੀ, ਉਹਨਾਂ ਵੱਲੋਂ ਵੀ ਤਿੰਨ ਕਬੱਡੀਆਂ ਹੁਣ ਦੋਦੇ ਵਾਲੇ ਦੀਆਂ ਇੱਕੀ ਸੌ ਦੀਆਂ ਪੈਣਗੀਆਂ।
ਤੇ ਜੱਗੂਆ ਜੱਗੂਆ ਤੇਰਾ ਇੱਕ ਜੱਫਾ ਰਹਿੰਦਾ ਬਾਈ ਗੁਰਿੰਦਰ ਅਮਰੀਕਾ, ਬਾਈ ਗੌਰਵ ਚੈੜੀਆਂ, ਢੋਲਾ ਬਾਈ ਅਮਰੀਕਾ ਤੇ ਨਾਲ ਬਹਾਦਰ ਅਮਰੀਕਾ, ਪ੍ਰਦੀਪ ਬਾਈ ਆਓ ਕੈਨੇਡਾ ਤੇ ਨਾਲ ਦਰਸ਼ਨ ਗ੍ਰੀਸ, ਦਿਨੇਸ਼ ਬਾਈ ਉਹਨਾਂ ਵੱਲੋਂ ਇਕਵੰਜਾ ਸੌ ਰੁਪਇਆ ਆ ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਦਿੱਤਾ ਜਾਣਾ।
ਬਹੁਤ ਬਹੁਤ ਧੰਨਵਾਦ।
ਇੱਕ ਜੱਫਾ ਜੱਗੂ ਦਾ ਰਹਿੰਦਾ ਆ, ਇੱਕ ਲਾ ਗਿਆ ਇੱਕ ਪਾਸੇ ਬਿੱਲਾ ਖੁੱਡਾ ਵਾਲੀ ਸ਼ੇਰ ਦਾ, ਪਰ ਦੂਜੇ ਪਾਸੇ ਦੁੱਲਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਹੁਣ ਵੇਖਾਂਗੇ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆ ਇਹ ਬਿੱਲਾ, ਆ ਇਹ ਬਿੱਲਾ, ਉਹ ਦੂਜੇ ਪਾਸੇ ਦੁੱਲਾ, ਇੱਕ ਪਾਸੇ ਬਿੱਲਾ ਤੇ ਦੂਜੇ ਪਾਸੇ ਦੁੱਲਾ, ਤੇ ਇੱਕ ਪਾਸੇ ਬਿੱਲਾ ਤੇ ਦੂਜੇ ਪਾਸੇ ਦੁੱਲਾ।
ਹਾਂਜੀ, ਜੇ ਬਿੱਲੇ ਦਾ ਜੱਫਾ ਲੱਗਦਾ ਇਕੱਤੀ ਸੌ ਰੁਪਏ ਇੱਕ ਜੱਫੇ ਦਾ। ਸੁਖਪ੍ਰੀਤ ਅਲੀਗੜ੍ਹ, ਬਿੰਦਰ ਸੰਗਤਪੁਰਾ, ਗੋਰਾ ਤੇ ਦੁੱਲਾ ਇਕੱਤੀ ਸੌ ਦੇ ਦਿਓ ਬਿੱਲੇ ਨੂੰ ਜੀ। ਆਹ ਇਕੱਤੀ ਸੌ ਵਾਲਾ ਲੱਗ ਗਿਆ ਸੁਖਪ੍ਰੀਤ ਬਿੱਲੇ ਖੁੱਡਾ ਵਾਲੀ ਸ਼ੇਰ ਕੋਲ ਪੋਦਾ ਕਰਦੇ।
ਤਿੰਨ ਜਿਹੜੇ ਤਿੰਨ ਜਾਫੀ ਫੋੜ ਤੇ ਬਹਿ ਗਏ, ਤਿੰਨ ਜਾਫੀ ਫੋੜ ਤੇ ਬਹਿ ਗਏ। ਸਾਹਮਣੇ ਕਹਿੰਦੇ ਰਸਾਲੂ ਪਿੰਡ ਵਾਲਾ ਗੋਰਾ KABADDI ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਚਲੋ ਜਵਾਨਾ ਸੁੱਖਿਆ ਪਾ KABADDI, ਸੁੱਖਾ KABADDI ਪਾਉਣ ਦੇ ਲਈ ਅੱਗੇ ਵੱਲ ਵਧਿਆ। ਹੱਕ ਬਣ ਗਏ ਜੱਗੂ ਨੇ ਮਨੀ ਧਨੌਰੀ ਨਾਲ ਰਹਿ ਕੀਤੀ ਹੈ ਔਰ ਰਾਜੇ ਨੇ ਮੁੰਡਿਆਂ ਨੂੰ ਘੂਰਿਆ। ਇੱਕ ਪਾਸੇ ਬਿੱਲਾ ਟੇਢਾ ਟੇਢਾ ਵੇਖਦਾ, ਮਨੀ ਦਾ ਇੱਕ ਜਫਾ, ਜੱਗੂ ਦਾ ਇੱਕ ਜਫਾ ਤੇ ਬਿੱਲੇ ਦਾ ਇੱਕ ਜਫਾ। ਉਹ ਕਹਿੰਦੇ ਤਿੰਨ ਜਾਫੀ ਫੋੜ ਦੇ ਉੱਪਰ ਬੈਠੇ ਆ। ਸਾਹਮਣੇ KABADDI ਪਾਉਣ ਦੇ ਲਈ ਬਨੂੜ ਵਾਲਾ ਸੁੱਖਾ ਅੱਗੇ ਵੱਲ ਵਾਧਾ ਹੋਇਆ। ਹੁਣ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਜੱਗੂਆ ਛੇੜ ਮੁੰਡੇ ਨੂੰ, ਇੱਕ ਪਾਸੇ ਬਿੱਲਾ ਖੁੱਡਾ ਵਾਲੀ ਸ਼ੇਰ ਵਾਲਾ, ਪਰ ਦੂਜੇ ਪਾਸੇ ਸੁੱਖਾ ਦਬਦਾ ਕਿੱਥੇ ਹੈ।
ਰੁਪਿੰਦਰ ਦੋਦੇ ਦੀਆਂ ਤਿੰਨ ਕਬੱਡੀਆਂ, ਹੁਣ ਫੇਰ ਸੁਖਪ੍ਰੀਤ ਨਾਲ ਬਿੰਦਰ ਬਾਈ, ਗੋਰਾ ਬਾਈ, ਦੁੱਲਾ ਬਾਈ, ਉਹਨਾਂ ਵੱਲੋਂ ਇਕਵੰਜਾ ਸੌ ਦੀਆਂ ਤਿੰਨ ਪਹਿਲੀ KABADDI ਆ ਇਕਵੰਜਾ ਸੌ ਵਾਲੀ, ਤੇ ਪਰਮਿੰਦਰ ਪਹਿਲਵਾਨ ਡੂਮਸ਼ੜੀ ਉਹਨਾਂ ਵੱਲੋਂ ਇੱਕੀ ਸੌ ਬਹੱਤਰ ਸੌ ਵਾਲੀ ਪਹਿਲੀ KABADDI ਸਮੇਂ ਖੇਡ ਮੈਦਾਨ 'ਚ ਰੁਪਿੰਦਰ ਦੀ ਪੈਂਦੀ ਹੋਈ ਹੈ।
ਪਰ ਪਰਮਵੀਰ ਪਰ ਪਰਮ ਪਰਮਵੀਰ ਤੇ ਇੰਦਰਵੀਰ ਵੱਲੋਂ ਵੀ ਦੋ ਕੌਡੀਆਂ ਜਿਹੜੀਆਂ ਇੱਕ ਹਜ਼ਾਰ ਦੀਆਂ ਹੈ। ਰਾਜਾ ਇੱਕ ਪੈ ਗਈ ਤੇ ਇੱਕ ਬਾਕੀ ਹੈ, ਇੱਕ ਪੈ ਗਈ ਤੇ ਇੱਕ ਬਾਕੀ ਹੈ। ਚਲੋ ਗੱਭਰੂਆ ਪਾ KABADDI. ਸਾਹਮਣੇ ਚਾਰ ਹੈ, ਚਾਰਾਂ ਦੇ ਵਿੱਚੋਂ ਹਾਕਮ ਬਣ ਗਿਆ ਜੱਗੂ ਤਿਆਰ ਹੈ, ਧਨੌਰੀ ਵਾਲਾ ਮਨੀ ਤਿਆਰ ਹੈ, ਨਿੰਮੇ ਵਰਗੇ ਤਿਆਰ ਨੇ। ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ ਬਨੂੜ ਨਾਲ ਫਾਈਨਲ ਖੇਡ ਰਹੀ ਹੈ। ਆਹ ਹਾਕਮ ਵਾਲੀਆ ਆਓ ਕਹਿੰਦੇ ਸੱਤਾ ਝਨੇੜੀ ਵਾਲਾ ਕਹਿੰਦਾ ਕਿ ਜੱਗੂ ਹਾਕਮ ਵਾਲੀ ਨੇ ਜੱਫਾ ਲਾਤਾ। ਲੈ ਵੀ ਗੌਰਵ ਚੜੀਆ ਇਕਵੰਜਾ ਸੌ ਰਾਜੇ ਨੂੰ ਫੜਾ ਦੇ। ਬਾਈ ਗੁਰਿੰਦਰ ਅਮਰੀਕਾ, ਬਾਈ ਬਹਾਦਰ ਅਮਰੀਕਾ, ਬਾਈ ਢੋਲਾ ਅਮਰੀਕਾ, ਬਾਈ ਗੌਰਵ ਚੜੀਆਂ, ਬਾਈ ਪ੍ਰਦੀਪ ਕੈਨੇਡਾ, ਬਾਈ ਦਰਸ਼ਨ ਗਰੀਸ ਤੇ ਬਾਈ ਦਿਨੇਸ਼ ਰਾਂ ਵੱਲੋਂ
ਹਾਂ ਜੀ, ਜਿਹੜੀਆਂ ਹੁਣ ਦੋ ਕਬੱਡੀਆਂ ਰਹਿੰਦੀਆਂ ਰੁਪਿੰਦਰ ਦੋਦੇ ਦੀਆਂ, ਸੁਖਪ੍ਰੀਤ ਅਲੀਗੜ੍ਹ, ਬਿੰਦਰ ਸਗਤਪੁਰਾ, ਗੋਰਾ ਤੇ ਦੁੱਲੇ ਵੱਲੋਂ ਗਿਆਰਾਂ ਹਜ਼ਾਰ ਦੀਆਂ ਮੇਰੇ ਮਿੱਤਰੋ। ਆ ਗਿਆਰਾਂ ਹਜ਼ਾਰ ਵਾਲੀ ਪਹਿਲੀ, ਆਹ ਦੇਖੋ ਦੁੱਲਾ ਬਿੱਲਾ ਤੇ ਦੂਸਰੇ ਬੰਨੇ ਰੁਪਿੰਦਰ ਔਰ ਨੰਬਰ ਰੁਪਿੰਦਰ ਦਾ।
ਤੇ ਇੱਕ ਹਜ਼ਾਰ ਰਾਜੇ ਇੱਕ ਹਜ਼ਾਰ ਰੁਪਇਆ ਫੜ ਲਿਆ ਜਵਾਨਾ। ਕਰਨਵਾਲ ਇੰਗਲੈਂਡ ਸੁੱਖੇ ਬਨੂੜ ਦੀ ਹੋਣ ਵਾਲੀ ਹਜ਼ਾਰ ਦੀ ਆ ਪੈਸੇ ਫੜੇ ਇਹ ਜੱਗੂ ਦੀ ਆਪਣੇ ਅੱਗੋਂ ਆਪਣਾ ਰੁਪਿੰਦਰ ਤੋਂ ਦਿੱਤੀਆਂ ਦੋ ਕੌਡੀਆਂ ਦੇ ਹੈ। ਉਧਰੋਂ ਸਾਡੇ Jaskirat America, Davinder sarpanch Chairian, Mahal brother and sons Maan Kheri ਵਾਲੇ, ਉਹ ਵੀ ਨੋਟਾਂ ਦੇ ਝੋਲੇ ਭਰੀ ਫਿਰਦੇ ਆ। ਅੱਜ ਵੱਡਾ ਯੋਗਦਾਨ ਹੈ। ਇੱਕ ਪਾਸੇ ਹੱਕ ਬਣ ਗਿਆ ਜੱਗੂ ਤੇ ਦੂਜੇ ਪਾਸੇ ਆ ਸੁੱਖਾ ਬਨੂੜ ਵਾਲਾ ਨੰਬਰ ਆਪਣੀ ਟੀਮ ਲਈ।
ਉਧਰ ਰੁਪਿੰਦਰ ਦੋਦੇ ਦੀ ਤੀਜੀ KABADDI ਜਿਹੜੀ ਪੈਣੀ ਹੈ ਪਰਮਿੰਦਰ ਡੂਮਸ਼ੇਰੀ ਨਾਲ ਗੁਰਿੰਦਰ ਇਟਲੀ, ਇਕਤਾਲੀ ਸੌ ਦੀ ਹੋਣੀ ਹੈ।
ਕਰਨ ਕਰਨ ਮਾਲ ਇੰਗਲੈਂਡ ਤੇ ਪਿੰਦਾ ਇਟਲੀ ਵੱਲੋਂ ਆ ਫੜ ਲਓ ਜੀ ਪੈਸੇ ਸੁੱਖੇ ਦੇ ਪੈਸੇ।
ਲਓ ਸਾਹਮਣੇ ਗੋਰਾ ਰਸਾਲੂ ਪਿੰਡ ਵਾਲਾ, ਦੂਜੇ ਬੰਨੇ ਦੇਖੋ ਆ ਬਾਏ ਗੱਭਰੂਆ, ਆ ਹਰਿਆਣੇ ਕਾ ਸੋਰਾ ਵੀ ਅੱਜ ਸਿਰਾ ਲਾਈ ਜਾਂਦਾ ਔਰ ਦੁੱਲਾ ਮੇਰੇ ਮਿੱਤਰੋ ਮਾਮੂਪੁਰ ਦੀ ਧਰਤੀ ਦਾ KABADDI ਪਾਉਣ ਦੇ ਲਈ ਵਾਧਾ ਹੋਇਆ।
ਲੈ ਵੀ ਲੈ ਵੀ ਜੱਗੂਆ ਤੇਰੇ ਜੱਫੇ ਫੇਰ ਇਕਵੰਜਾ ਸੌ ਦੇ ਕਰ ਦਿੱਤੇ ਆ ਦੋ। ਆ ਖੁੱਡਾ ਵਾਲੀ ਸ਼ੇਰ ਵਾਲਾ ਕਮਾਲ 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 ਕਿ ਮੁੰਡਾ ਖੇਡਾਂ ਖੇਡਦਾ ਕਮਾਲ ਕਰ ਗਿਆ। ਸੁੱਤੀ ਪਈ ਦੇ ਸਰਾਣੇ ਕੋਈ ਰੁਮਾਲ ਧਰ ਗਿਆ। ਭਾਜੋ ਏ ਮੁੰਡਿਆ, ਭਾਜੋ ਏ ਮੁੰਡਿਆ। ਨੰਬਰ ਜਿਹੜਾ ਤੁਹਾਡੇ ਸਾਹਮਣੇ ਦੁੱਲੇ ਦੇ ਕਬਜ਼ੇ ਦੇ ਵਿੱਚ ਹੈ। ਜੇ ਜੱਗੂ ਫੇਰ ਜੱਫੇ ਲਾਊ ਗੁਰਿੰਦਰ ਸਾਡਾ ਤੇ ਬਾਈ ਬਹਾਦਰ ਅਮਰੀਕਾ, ਢੋਲਾ ਅਮਰੀਕਾ, ਗੌਰਵ
ਹੈਲੋ, ਹਾਂਜੀ, ਹੁਣ ਗਰਾਊਂਡ ਕਲੀਅਰ ਕਰੋ ਬਾਈ ਬਣ ਕੇ ਯਾਰ, ਕਈ ਵਾਰ ਪਲੇਅਰ ਦੇ ਸੱਟ ਵੱਜ ਸਕਦੀ ਹੈ। ਆਹ KABADDI ਰੁਪਿੰਦਰ ਦੀ, ਸੁਖਪ੍ਰੀਤ ਬਿੰਦਰ ਗੋਰਾ ਦੁੱਲਾ ਉਹਨਾਂ ਵੱਲੋਂ ਗਿਆਰਾਂ ਹਜ਼ਾਰ, ਪਰਮਿੰਦਰ ਡੂਮਸ਼ੜੀ ਤੇ ਗੁਰਿੰਦਰ ਇਟਲੀ ਵੱਲੋਂ ਇਕਤਾਲੀ ਸੌ, ਪੰਦਰਾਂ ਹਜ਼ਾਰ ਦੀ KABADDI ਮੇਰੇ ਮਿੱਤਰੋ। ਆ ਇੱਕ ਜਿਹੜੀ ਦੋਦੇ ਵਾਲੇ ਰੁਪਿੰਦਰ ਦੀ ਪੈਣੀ ਹੈ। ਲਓ ਦੇਖੋ, ਇੱਕ ਬੰਨੇ ਹੈਪੀ, ਦੂਜੇ ਬੰਨੇ ਰੁਪਿੰਦਰ।
ਏ ਹਜ਼ਾਰ ਪੰਦਰਾਂ ਹਜ਼ਾਰ ਰਾਜੇ ਫੜ ਲੈ ਅਰਪਿੰਦਰ ਦੋਦੇਵੜ ਦਾ ਪੰਦਰਾਂ ਪੰਦਰਾਂ ਅਗਲੀਆਂ ਤਿੰਨ ਇੱਕੀ ਦੀਆਂ ਸਵਾਰਿਆ ਪੰਦਰਾਂ ਹਜ਼ਾਰ ਰਾਜੇ ਨੂੰ ਫੜਾ ਦੇ। ਸਾਹਮਣੇ KABADDI ਪਾਉਣ ਦੇ ਲਈ ਸੁੱਖਾ ਅੱਗੇ ਵੱਲ ਵੱਧਦਾ ਹੋਇਆ ਬਨੂੜ ਵਾਲਾ ਤੇ ਦੂਜੇ ਪਾਸੇ ਚਾਰ ਖੜੇ ਆ, ਚਾਰਾਂ ਦੇ ਵਿੱਚੋਂ ਹਾਕਮ ਵਾਲੀਏ ਜੱਗੂ ਤੇ ਫੇਰ ਬਾਈ ਰੁਪਿੰਦਰ ਗੁਰਿੰਦਰ, ਬਾਈ ਬਹਾਦਰ ਅਮਰੀਕਾ, ਬਾਈ ਢੋਲਾ ਅਮਰੀਕਾ, ਗੌਰਵ ਚੜੀਆਂ, ਪ੍ਰਦੀਪ ਕੈਨੇਡਾ ਹੋਰਾਂ ਵੱਲੋਂ ਫੇਰ ਦੋ ਜੱਫਿਆਂ ਦੇ ਇਕਵੰਜਾ ਸੌ ਲੱਗ ਗਿਆ। ਉਹ ਮੁਕਾਬਲਾ ਸਖਤ ਹੈ, ਬੱਲੇ ਬੱਲੇ ਹੋ ਗਈ ਮਿੱਤਰੋ। ਖੜਕਾ ਦੜਕਾ KABADDI ਦਾ ਸਰਪੰਚ ਸਾਹਿਬ, ਆਹ ਮੁੰਡਾ ਬਾਟੇ ਹੀ ਵੜਦਾ ਆਉਂਦਾ, ਬਾਟੇ ਹੀ ਵੜਦਾ ਆਉਂਦਾ। ਸਾਡੇ ਸਾਡੇ ਬਲਵਿੰਦਰ ਸਿੰਘ ਕਾਕਾ ਜਬਾਨੀ ਚੇਅਰਮੈਨ ਸਾਹਿਬਾਂ ਵੱਲੋਂ ਦੁੱਲੇ ਦੀ KABADDI ਗਿਆਰਾਂ ਸੌ ਦੀ ਹੋਣੀ ਹੈ, ਹੁਣ ਗਿਆਰਾਂ ਸੌ ਦੀ ਦੁੱਲੇ ਦੀ KABADDI ਹੋਣੀ ਹੈ। ਜਾਣਕਾਰੀ ਦਵਿੰਦਰ ਸਿੰਘ ਸਰਪੰਚ ਚੈੜੀਆਂ, Mann brother and sons Mann Kheri ਵਾਲੇ ਦੇ ਕੇ ਗਏ ਹੈ। ਚਲੋ ਸਵਰਨਿਆ ਛੇੜ ਕਹਾਣੀ।
ਲਓ ਸਾਹਮਣੇ ਕਦੇ ਕਾਲਾ ਪੁਲਸੀਆ KABADDI ਪਾ ਰਿਹਾ ਹੈ। ਜਸਕੀਰਤ ਅਮਰੀਕਾ ਤੋਂ ਲਾਈਵ ਜੁੜਿਆ ਬੈਠਾ ਹੈ। ਜਸਕੀਰਤ ਦਾ ਵੀ ਧੰਨਵਾਦ। ਲਓ ਦੇਖੋ ਆ ਮਨੀ ਚੱਠਾ, ਓਏ ਆ ਕੀ ਹੋ ਗਿਆ?
ਇਹ ਤਾਂ ਉਹੀ ਹੋ ਗਿਆ ਕਿ ਜੱਗੂ ਹਾਕਮ ਵਾਲੀਆ ਮੋਟਾ ਟਰੈਕਟਰ ਫੋੜ ਪਿੰਡ ਨੂੰ ਭਜਾਈ ਜਾਂਦਾ, ਪਿੰਡ ਨੂੰ ਭਜਾਈ ਜਾਂਦਾ, ਉਹੀ ਹੋ ਗਿਆ। ਆਓ ਵੇਖਾਂਗੇ ਸਾਹਮਣੇ KABADDI ਪਾਉਣ ਦੇ ਲਈ
ਲਓ ਜੀ, ਇੱਕੀ ਹਜ਼ਾਰ ਦੀ ਪਹਿਲੀ KABADDI ਮੇਰੇ ਮਿੱਤਰੋ, ਭਾਈ ਸੁਖਪ੍ਰੀਤ ਅਲੀਗੜ੍ਹ, ਬਿੰਦਰ ਸੰਗਤਪੁਰਾ, ਗੋਰਾ ਸਾਡਾ ਵੀਰ ਨਾਲ ਦੁੱਲਾ, ਉਹਨਾਂ ਵੱਲੋਂ ਇੱਕੀ ਹਜ਼ਾਰ ਦੀ ਪਹਿਲੀ KABADDI ਆ ਦੋਦੇ ਵਾਲਾ ਰੁਪਿੰਦਰ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ। ਲਓ ਦੇਖੋ, ਜੈ ਜਫਾ ਲੱਗਿਆ, ਕੱਢ ਲਓ ਇੱਕੀ ਹਜ਼ਾਰ ਪਾਓ ਗੱਭਰੂਆ।
ਤੇ ਸੁਖਪ੍ਰੀਤ ਸੁਖਪ੍ਰੀਤ ਹਰੀਕੇ ਦੜਬੇ ਵਾਲਾ ਛਾਲਾ ਮਾਰਦਾ, ਆਓ ਹਰੀਕੇ ਦੜਬੇ ਵਾਲਾ ਛਾਲਾ ਮਾਰਦਾ ਬਈ ਵਾਹ। ਤੇ ਮਨੀ ਧੂੜ ਦਾ ਇਸ਼ਾਰਾ ਹੋ ਗਿਆ ਕਿ ਮੁਕਾਬਲਾ ਸਮਾਪਤ ਹੈ। ਇਸ ਮੁਕਾਬਲੇ ਚੋਂ ਮੇਰੇ ਵੀਰਿਓ ਧਨੌਰੀ ਦੀ ਟੀਮ ਜਿਹੜੀ ਫਸਟ ਹੈ। ਇਹ ਬੇਨਤੀ ਆ, ਸਾਢੇ ਪੰਜ ਪੰਜ ਸੌ ਰੁਪਇਆ ਸਾਰੇ ਖਿਡਾਰੀਆਂ ਲਈ ਐਲਾਨ ਕਰਵਾਇਆ ਸੀਗਾ। Avtar Lali Chandigarh, Harvinder Singh ji U S A, Tara Italy, Harman by U S A, by Gurinder U S A, ਬਾਈ ਹਰਵਿੰਦਰ ਬਾਬਾ ਤੇ ਨਾਲ ਸਾਡੇ ਦਮਨਜੋਤ ਚੰਡੀਗੜ੍ਹ ਤੇ ਨਵਜੋਤ ਚੰਡੀਗੜ੍ਹ ਪਿੰਡ ਚੈੜੀਆਂ ਭਾਣਜੇ ਨੇ ਜੋ ਪਿੰਡ ਦੇ ਉਹਨਾਂ ਵੱਲੋਂ ਐਲਾਨ ਹੋਇਆ ਸੀਗਾ ਜਿੱਤਣ ਵਾਲੀ ਟੀਮ ਦੇ ਸਾਰੇ ਖਿਡਾਰੀਆਂ ਲਈ ਪੰਜ ਪੰਜ ਸੌ। ਇਧਰੋਂ ਇੱਕੀ ਸੌ ਰੁਪਇਆ ਫੇਰ ਸਾਡੀ ਜ਼ਿੰਦਗੀ ਦਾ ਮਾਣ।
ਬੰਟੀ ਨੌ ਕਬੱਡੀਆਂ ਨੌ, hello, ਨੌ ਕਬੱਡੀਆਂ, ਨੌ ਨੰਬਰ ਅਰਵਿੰਦਰ ਦੋਦਾ ਬੈਸਟ ਰੇਡਰ ਹੈ।
ਕਾਕਾ ਸਰਪੰਚ U S A,
ਟੀਮ ਦੀ ਸਹਿਮਤੀ ਨਾਲ ਗੋਰਾ ਜੱਗੂ ਦੇ ਪੰਜ ਟੱਚ, ਦੋ ਜੱਫੇ ਤੇ ਟੀਮ ਦੀ ਸਹਿਮਤੀ ਨਾਲ ਮਨੀ ਧਨੌਰੀ। ਤੇ ਉਧਰੋਂ ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਸਾਡਾ ਸੁਖਪ੍ਰੀਤ ਹਰੀਕਾ ਦਿੜਬੇ ਵਾਲਾ ਯਾਰ ਇੱਕੀ ਸੌ ਰੁਪਏ ਦੇ ਫੇਰ ਕਰ ਗਿਆ ਵੱਡੇ ਮਾਣ, ਤਹਿ ਦਿਲੋਂ ਧੰਨਵਾਦ ਹੈ।
ਉਧਰ ਜਿਮੀ ਕੁੱਤਾ ਖੇੜੀ ਤੇ ਗੁਰਪ੍ਰੀਤ ਸਰਪੰਚ ਯੂ ਐਸ।